ਹਾਂਜੀ ਦੋਸਤੋ, ਤੁਸੀਂ ਜੁੜ ਚੁੱਕੇ ਹੋ ਆਪਣੇ ਚੈਨਲ ਮੇਰੇ ਪਿੰਡ ਮੇਰੇ ਖੇਤ ਦੇ ਨਾਲ। ਹਾਂਜੀ ਬਾਬਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਕਿਵੇਂ ਅੱਜ ਕਿੰਨੀ ਕੁ ਮਿਹਨਤ ਹੋਈ?
ਮਿਹਨਤ ਪਹਿਲਾਂ ਤਾਂ ਆਪਣੀ ਬਹੁਤ ਹੋਈ, ਆਪਾਂ ਅੱਜ ਫਾਰਮ ਸਾਫ਼ ਕਰਿਆ ਆਪਣਾ।
ਹਾਂ,
ਉਹਦੇ ਚੋਂ ਰੇਹ ਕੱਢ ਕੇ ਇਹਨਾਂ ਦੀ ਖੇਤ ਸਿੱਟੀ ਆ, ਹਨਾ।
ਉਹ ਸਾਰੀ ਆਪਾਂ ਚੱਕ ਲਈ।
ਹਾਂ, ਤੇ ਹੁਣ ਇਹ ਮੈਂ ਕਿਹਾ ਵੀ ਚੱਲ ਆਪਾਂ ਗੇੜਾ ਕਢਾ ਲਈਏ ਇਹਨਾਂ ਦਾ ਬਾਹਰ। ਗੇੜਾ ਕਢਾਉਣੇ ਆ, ਇਹ ਖੜਦੀਆਂ ਨਹੀਂ, ਕਰਦੀਆਂ ਖਰਾਬ। ਤੇ ਬਾਹਰ ਇਹ ਮੇਰੇ ਹਿਸਾਬ 'ਚ ਵੀ ਗੇੜਾ ਜੇ ਹਫ਼ਤੇ ਬਾਅਦ ਇਹਨਾਂ ਦਾ ਲੱਗ ਜੇ ਤਾਂ ਸਭ ਤੋਂ ਵਧੀਆ, ਹਨਾ। ਵੀ ਉੱਥੇ ਮੁੜ ਕੇ ਨਾ ਜਦੋਂ ਇਹ ਆਪਾਂ ਇੱਕੇ ਥਾਂ ਰੱਖਦੇ ਇਹਨਾਂ ਨੂੰ, ਵੀ ਉੱਥੇ ਜਦੋਂ ਤੁਰੀਆਂ ਹੀ ਫਿਰਦੀਆਂ, ਤੁਰੀਆਂ ਹੀ ਫਿਰਦੀਆਂ, ਇੱਕ ਤਾਂ ਇਹਨਾਂ ਦੇ ਜੋੜਾਂ 'ਚੋਂ ਪਟਕ ਪਟਕ ਦੀ ਆਵਾਜ਼ ਆਉਣ ਲੱਗ ਪੈਂਦੀ, ਹਨਾ।
ਹਾਂ,
ਵੀ ਪਤਾ ਨਹੀਂ ਤਾਂ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਹੈ ਕਿ ਕੀ ਹੋ ਜਾਂਦਾ। ਆਪਣੇ ਕੋਲ ਇੱਕ ਬੱਕਰੀ ਹੈ ਚਿੱਟੀ ਵੱਡੀ, ਉਹ ਜਦੋਂ ਉਹਨੂੰ ਆਦਤ ਬਣ ਜਾਂਦੀ ਵਿਚਾਰੀ ਨੂੰ, ਤੋਰਾ ਫੇਰਾ ਵੀ ਇਹਨੇ ਕਰਨਾ ਹੁੰਦਾ ਅਕਸਰ। ਆਹ ਜਿਹੜੀ ਆਹ ਖੜੀ ਆ ਚਿੱਟੀ, ਤੇ ਇਹ ਨਾ ਤੁਰੀ ਫਿਰੂ ਘੇਰੇ ਨਾਲ ਹੀ ਪਟਕ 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 ਲੱਗੀ ਰਹਿੰਦੀ ਆ ਇਹ। ਤੇ ਇਹਦੇ ਨਾਲ ਜੋੜਾਂ 'ਚੋਂ ਪਟਕ ਪਟਕ ਦੀ ਕੜਕ, ਜਿਹਨੂੰ ਕਹਿੰਦੇ ਹੁੰਦੇ ਕੜਕੜ ਦੀ ਆਵਾਜ਼ ਆਉਂਦੀ ਆ। ਜਦੋਂ ਆਪਾਂ ਇਹਨਾਂ ਨੂੰ ਐਂ ਲੈ ਕੇ ਆਏ ਆ ਬਾਹਰ, ਹਨਾ, ਨਾਲੇ ਤਾਂ ਇਹਨਾਂ ਦੇ ਹੱਡ ਪੈਰ ਖੁੱਲ੍ਹਦੇ ਆ, ਵਧੀਆ ਤੰਦਰੁਸਤ ਹੁੰਦੀਆਂ ਇਹ, ਹਰਾ ਚਾਰਾ ਖਾ ਜਾਂਦੀਆਂ। ਊਂ ਤਾਂ ਘਰੇ ਦਾ ਹਰਾ ਚਾਰਾ ਆਪਾਂ ਤੋਂ ਪੈਂਦਾ ਨਹੀਂ ਵੱਢ ਕੇ ਤਾਂ, ਕਿਉਂਕਿ ਕੰਮ ਹੀ ਉਹੋ ਜਿਹੇ ਹੁੰਦੇ ਆਪਣੇ, ਹਨਾ। ਅੱਜ ਆਪਾਂ ਵਿਹਲੇ ਸੀਗੇ, ਜਿੱਦੇ ਵਿਹਲੇ ਹੋਈਦਾ ਵੀ ਉਦੋਂ ਜੇ ਛੱਡੀਆਂ ਜਾਣ ਤਾਂ ਸਭ ਤੋਂ ਵਧੀਆ ਇਹ।
ਠੀਕ ਆ।
ਹਾਂ।
ਤੇ ਜੇ ਐ ਨਿੱਤ ਛੱਡੀਆਂ ਜਾਣ ਤੇ ਇਹ ਮੈਡੀਕਲ ਦੀ ਦਵਾਈ ਦਾ ਫਰਕ ਪੈਂਦਾ ਕਿ ਨਹੀਂ ਦੇਣੀ ਪੈਂਦੀ ਆਪਾਂ ਨੂੰ, ਹਨਾ?
ਬਈ ਬਹੁਤ ਜ਼ਿਆਦਾ ਫਰਕ ਪੈਂਦਾ ਜੇ ਰੋਜ਼ ਛੱਡਦੇ। ਹੁਣ ਮਾਲ ਵਾਲੇ ਜਿਹੜੇ ਭਰਾ ਹਨਾ, ਉਹ ਡੇਲੀ ਲੈ ਕੇ ਜਾਂਦੇ ਆ ਬਾਹਰ।
ਹਾਂ।
ਇੱਕ ਤਾਂ ਉਹ ਬੱਕਰੀਆਂ ਦੇ ਹੱਡ ਪੈਰ ਖੁੱਲੇ ਰਹਿੰਦੇ ਆ, ਵੰਨ ਸਵੰਨੀਆਂ ਜੜੀਆਂ ਬੂਟੀਆਂ ਖਾਂਦੀਆਂ ਉਹ। ਤੇ ਮੈਡੀਕਲ ਦੀ ਦਵਾਈ ਤਾਂ ਮੇਰੇ ਹਿਸਾਬ 'ਚ ਨਹੀਂ, ਹਾਂ ਘੱਟ ਹੀ ਲੱਗਦੀ ਆ, ਜਿਹੜੀ ਇਹ ਫਾਰਮ 'ਤੇ ਰੱਖ ਕੇ ਆਪਾਂ ਜ਼ਿਆਦਾ ਦੇਣੀ ਪੈਂਦੀ ਦਵਾਈ। ਕਿਤੇ ਭੁੱਖ ਵਾਲੀ ਬਰੋਟੋਨ ਦੇ ਦਿਓ, ਕਿਤੇ ਵੱਧ ਖਾ ਗਈ ਅਫਰੇਮਾ ਹੋ ਗਿਆ, ਹਨਾ, ਬਲੋਟੋਸੈਲ ਦੇ ਦਿਓ, ਕਿਤੇ ਕੈਲਸ਼ੀਅਮ ਦੇ ਦਿਓ, ਕਿਤੇ ਜਾਣੀ ਕਿ ਮਿਨਰਲ ਮਿਕਸਚਰ ਦੇਣੇ ਪੈਂਦੇ ਰੱਖ ਕੇ ਜਦੋਂ ਆਪਾਂ ਇੱਕ ਥਾਂ ਰੱਖਦੇ ਹਾਂ।
ਹੂੰ।
ਤੇ ਜਦੋਂ ਐਂ ਬਾਹਰ ਲੈ ਕੇ ਜਾਣੀਆਂ ਇਹਨਾਂ ਨੇ ਵੰਨ ਸਵੰਨਾ ਖਾਣਾ, ਉਦੋਂ ਬਹੁਤ ਘੱਟ ਲੋੜ ਪੈਂਦੀ ਇਹਨਾਂ ਚੀਜ਼ਾਂ ਦੀ।
ਠੀਕ ਆ।
ਪੈਂਦੀ ਤਾਂ ਹੈਗੀ ਆ, ਇਹ ਨਹੀਂ ਗੱਲ ਵੀ ਖਾਦਾਂ ਖੁਰਾਕਾਂ ਉਹੋ ਜਿਹੀਆਂ ਰਹੀਆਂ ਨਹੀਂ ਗੀਆਂ। ਵੀ ਜਿਹੜੇ ਇਹਨਾਂ ਦੀ ਖਾਦ ਖੁਰਾਕ ਪਤਾ ਕੀ ਹੁੰਦੀ ਸੀਗੀ, ਜਦੋਂ ਬਾਹਰ ਲੈ ਕੇ ਉਹ ਟਿੱਬੇ ਹੁੰਦੇ ਸੀਗੇ, ਟਿੱਬਿਆਂ ਦੇ ਛੱਡ ਲੈਂਦੇ ਜਾਂ ਰੋਹੀਆਂ ਪਈਆਂ ਹੁੰਦੀਆਂ ਸੀ।
ਹਾਂ।
ਪੁਰਾਣੇ ਜਿਹੜੇ ਵੇਖਣਗੇ ਵੀਡੀਓ ਉਹਨਾਂ ਨੂੰ ਪਤਾ ਵੀ ਰੋਹੀ ਕੀ ਹੁੰਦੀ ਸੀਗੀ। ਉਦੋਂ ਬਰਾਨੀ ਏਰੀਆ ਹੁੰਦਾ ਸੀ। ਹੁਣ ਤਾਂ ਹਰ ਇੱਕ ਬੰਦੇ ਨੇ ਵਾਹਕ ਕਰ ਲਏ, ਟਿੱਬੇ ਨਹੀਂ ਛੱਡੇ, ਧਰਤੀ ਦੀ ਉਥਲ ਪੁਥਲ ਕਰਤੀ।
ਹੂੰ।
ਜਿਹੜੇ ਟਿੱਬੇ ਸੀਗੇ ਉਹ ਕੋਠੀਆਂ, ਪਿੰਡਾਂ ਦੇ ਵਿੱਚ ਕੋਠੀਆਂ ਖਾ ਗਈਆਂ ਵੱਡੀਆਂ ਵੱਡੀਆਂ, ਜਾਂ ਵੱਡੀਆਂ ਵੱਡੀਆਂ ਸੜਕਾਂ ਖਾ ਗਈਆਂ, ਟਿੱਬਾ ਰਿਹਾ ਹੀ ਨਹੀਂ ਕੋਈ।
ਹਾਂ। ਹਾਂ। ਤੇ
ਇਹਨਾਂ ਵਾਸਤੇ ਉਹ ਚੀਜ਼ਾਂ ਬਣੀਆਂ ਸੀਗੀਆਂ, ਮਲੇ ਹੁੰਦੇ ਸੀ ਉੱਥੇ, ਤੇ ਮਲੇ ਬੇਰੀਆਂ ਹੁੰਦੀਆਂ ਸੀ ਦੇਸੀ ਗੋਲ ਬੇਰਾਂ ਵਾਲੀਆਂ, ਲਾਲ ਬੇਰ ਲੱਗਦੇ ਹੁੰਦੇ ਸੀ ਉਹਨਾਂ ਨੂੰ। ਨਾਲੇ ਤਾਂ ਬੰਦਾ ਮਾਲ ਚਾਰਨ ਵਾਲਾ ਆਪ ਬੇਰ ਖਾਈ ਜਾਂਦਾ। ਵਣ ਹੁੰਦੇ ਸੀ ਪੁਰਾਣੇ, ਪੀਲਾਂ ਲੱਗਦੀਆਂ ਸੀ, ਉਹ ਖਾਂਦੇ ਹੁੰਦੇ ਸੀਗੇ।
ਹੁਣ ਉਹ ਚੀਜ਼ਾਂ ਰਹੀਆਂ ਨਹੀਂ ਜਿਹੜਾ ਇਹਨਾਂ ਦੀ ਖਾਦ ਖੁਰਾਕ ਸੀਗੀ। ਹੁਣ ਇਹ ਘਰੇ ਰੱਖ ਕੇ ਪਾਲਣ ਨੂੰ ਮਜਬੂਰ ਹੋ ਗਏ ਲੋਕ। ਜਿਹੜੇ ਮਾਲ ਵਾਲੇ ਆ ਨਾ, ਉਹ ਵੀ ਵਿਚਾਰੇ ਨੀਰਾ ਲੈ ਕੇ ਰੱਖਦੇ ਆ, ਛੱਡ ਕੇ ਤਾਂ ਲਿਜਾਂਦੇ ਆ ਬਾਹਰ ਉਹ, ਪਰ ਉਹ ਨੀਰਾ ਲੈ ਕੇ ਰੱਖਦੇ ਆ ਵੀ ਯਾਰ ਸਿਆਲਾਂ ਦੇ ਵਿੱਚ ਬਈ ਯਾਰ ਚਰਾਂਦਾਂ ਤਾਂ ਹੁੰਦੀਆਂ ਨਹੀਂ ਕਿਤੇ ਹਨਾ, ਲੋਕ ਵੱਟਾਂ ਤੇ ਸਪਰੇਅ ਕਰ ਦਿੰਦੇ ਆ, ਜਾਂ ਝੋਨਿਆਂ ਮੌਕੇ ਗਰਮੀਆਂ 'ਚ ਉਦੋਂ ਝੋਨੇ ਲੱਗੇ ਹੁੰਦੇ ਉਦੋਂ ਵੱਟਾਂ ਤੇ ਸਪਰੇਅ ਹੋ ਜਾਂਦੀ ਆ, ਚਰਾਂਦ ਕਿਤੇ ਰਹਿੰਦੀ ਨਹੀਂ ਗੀ, ਕੱਖਾਂ ਵਾਲੀਆਂ ਦਵਾਈਆਂ ਪੈਂਦੀਆਂ, ਤੇ ਉਦੋਂ ਨੀਰਾ ਲੈ ਕੇ ਰੱਖਦੇ ਵੀ ਯਾਰ ਉਹੋ ਜਿਹੇ ਸਮਿਆਂ ਦੇ ਵਿੱਚ ਬੱਕਰੀਆਂ ਸਾਂਭ ਤਾਂ ਲਵਾਂਗੇ ਜਦੋਂ ਕਿਤੇ ਆਪਾਂ ਨੂੰ ਚਰਾਂਦ ਨਾ ਮਿਲੀ।
ਹੂੰ। ਹਾਂ। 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 ਹਾਂ।
ਉਹਨਾਂ ਨੂੰ ਉਹ ਵੀ ਮਜਬੂਰ ਆ, ਉਹ ਚਰਾਂਦਾਂ ਖਤਮ ਹੋ ਗਈਆਂ ਕਰਕੇ ਤੇ ਬੱਕਰੀਆਂ ਹੁਣ ਘਰੇ ਰੱਖ ਕੇ ਹਰ ਇੱਕ ਬੰਦਾ ਮਜਬੂਰ ਆ ਚਾਰਨ ਵਾਸਤੇ। ਤੇ ਬਾਕੀ ਬਈ ਕੰਮ ਧੰਦੇ ਵੀ ਉਹੋ ਜਿਹੇ ਹੋ ਗਏ ਹਨਾ। ਜੇ ਹੁਣ ਆਪਣੇ ਨਾਨੇ ਨਾਨਕਿਆਂ ਕੋਲੇ, ਨਾਨਕੇ ਦਾਦਕਿਆਂ ਕੋਲੇ ਸੀਗੀਆਂ ਪਹਿਲਾਂ, ਉਹ ਵੀ ਚਰਾਂਦਾਂ ਹੈ ਨਹੀਂ, ਉਹ ਵੀ ਅੱਕੇ ਪਏ ਆ ਹੁਣ ਇਸ ਗੱਲ ਤੋਂ ਵੀ 150 ਭੇਡ, 200 ਭੇਡ, ਕਿਤੇ 250 ਭੇਡ ਐ ਹੋ ਜਾਂਦੀ ਹੁੰਦੀ ਸੀ ਮਾਮੇ ਕੋਲੇ, ਤੇ ਉਹ ਸਾਂਭਣ ਤੋਂ ਹੁਣ ਉਹ ਵੀ ਮਜਬੂਰ ਆਏ ਹੋਏ ਪਏ, ਚਰਾਂਦ ਹੀ ਹੈ ਨਹੀਂ ਕਿਤੇ। ਮਜਬੂਰੀ ਸਭ ਦੀ ਹੈ। ਜੇ ਕਿਸੇ ਨੇ ਰੱਖੀਆਂ, ਬਹੁਤ ਲੋਕ ਤਾਂ ਹਰਾ ਚਾਰਾ ਪਾਉਂਦੇ ਆ ਬਈ ਕੁਤਰ ਕੇ ਘਰੇ।
ਠੀਕ ਹੈ ਜੀ।
ਹਰਾ ਚਾਰਾ ਜਦੋਂ ਘਰੇ ਕੁਤਰ ਕੇ ਪਾਉਣੇ ਆ ਨਾ, ਉਦੋਂ ਗੱਲ ਨਹੀਂ ਬਣਦੀ। ਜਿਹੜੀ ਐ ਬਾਹਰ ਖਾ ਕੇ ਗੱਲ ਬਣਨੀ ਨਾ ਹਰਾ ਚਾਰਾ, ਉਹ ਘਰੇ ਰੱਖ ਕੇ ਨਹੀਂ ਬਣਦੀ ਗੀ।
ਹਾਂ। ਜਿਹੜਾ ਆਪਾਂ ਕੁਤਰ ਕੇ ਪਾਉਣੇ ਆ ਹਰਾ, ਉਹਦੇ ਨਾਲ ਕੀ ਨੁਕਸਾਨ ਤੇ ਕੀ ਫਾਇਦਾ ਹੁੰਦਾ?
ਘਰੇ ਰੱਖ ਕੇ ਪਿਚਕ ਜਾਂਦੀਆਂ ਇਹ। ਹਾਂ, ਨੁਕਸਾਨ ਉਹਦੇ ਨਾਲ ਕੋਈ ਨਹੀਂਗਾ, ਨੁਕਸਾਨ ਬਸ ਇੱਕੋ ਹੀ ਆ ਵੀ ਇਹ ਰਾਜੀ ਨਹੀਂ ਹੁੰਦੀ।
ਹਾਂ। ਐਨ ਰਾਜੀ ਹੋ ਜੂ।
ਐਂ ਜਦੋਂ ਐ ਖੋਲ ਕੇ ਤੋਰਦੇ ਫੇਰਦੇ ਆ, ਵੰਨ ਸਵੰਨਾ ਖਾਂਦੀ ਆ, ਜਾਂ ਹਰਾ ਚਾਰਾ ਹੀ ਮੰਨ ਲਾ। ਅੱਗੇ ਨਾ ਆਪਣੇ ਹੁਣ ਤਾਂ ਉਹ ਵੀ ਗੱਲਾਂ ਖਤਮ ਹੋ ਗਈਆਂ, ਪਹਿਲਾਂ ਸਾਹਣ ਰੱਖਦੇ ਹੁੰਦੇ ਸੀ ਪਿੰਡਾਂ ਦੇ ਵਿੱਚ, ਖੁੱਲੇ ਸਾਹਣ ਫਿਰਦੇ ਹੁੰਦੇ ਸੀਗੇ, ਇੱਕ ਸਾਂਝਾ ਸਾਹਣ ਛੱਡ ਦਿੰਦੇ ਸੀ, ਪੰਚਾਇਤੀ ਸਾਹਣ ਕਹਿੰਦੇ, ਹਰਿਆਣੇ 'ਚ ਅੱਜ ਵੀ ਹੈਗੇ ਆ ਉਹ।
ਹਾਂ। ਠੀਕ ਆ।
ਆਪਣੇ ਤਾਂ ਇੱਥੇ ਛੱਡੇ ਨਹੀਂ ਗੇ ਲੋਕ, ਚੱਕ ਕੇ ਲੈ ਜਾਂਦੇ, ਚੋਰੀ ਹੋ ਜਾਂਦੇ ਸਾਹਣ।
ਹਾਂ।
ਉਹ ਸਾਹਣ ਇਹਨਾਂ ਦਿਨਾਂ ਦੇ ਵਿੱਚ ਜਮੀ ਖਾਂਦੇ ਹੁੰਦੇ ਸੀਗੇ, ਤੇ ਜਮੀ ਖਾ ਖਾ ਕੇ ਨਾ ਸਾਹਣ ਤੇ ਐਂ ਚੌੜੇ ਹੋ ਜਾਂਦੇ ਮੋਟੇ ਪੂਰੇ।
ਹਾਂ।
ਤੇ ਉਵੇਂ ਬੱਕਰੀਆਂ ਜਦੋਂ ਹੁਣ ਇਹ ਖਾਣਗੀਆਂ ਜਮੀਆਂ, ਆਹ ਪੂਰੀਆਂ ਪੱਕੀਆਂ ਖੜੀਆਂ ਹੁਣ ਵਧੀਆ ਹਨਾ, ਖਾਣਗੀਆਂ ਰਾਜੀ ਤਾਂ ਹੋਣਗੀਆਂ।
ਹੂੰ।
ਜਦੋਂ ਇਹੀ ਚੀਜ਼ ਆਪਾਂ ਕੁਤਰ ਕੇ ਪਾਉਣੇ ਆ ਘਰੇ, ਤੇ ਕੁਤਰ ਕੇ ਨਾਲੇ ਤਾਂ ਖੁਸ਼ ਹੋ ਕੇ ਨਹੀਂ ਖਾਂਦੀ, ਕਿਉਂਕਿ ਟੋਕੇ ਦੇ ਵਿੱਚ ਆਈ ਵੀ ਜਮੀ ਦਾ ਪਾਣੀ ਜਾਂ ਨਿਕਲ ਜਾਂਦਾ।
ਹਾਂ।
ਤੇ ਜੇ ਆਪਾਂ ਇਹਨਾਂ ਨੂੰ ਸਾਬਤੀ ਪਾਉਣੇ ਆ, ਫਿਰ ਇਹ ਪੈਰਾਂ ਥੱਲੇ ਮਿੱਧ ਦਿੰਦੀਆਂ ਵੀ।
ਠੀਕ।
ਇਸ ਕਰਕੇ ਘਰੇ ਰੱਖ ਕੇ ਜਿਹੜੀ ਪਾਲਣੀ ਆ, ਉਹ ਆਪਾਂ ਸੁੱਕੇ ਨੀਰੇ ਤੇ ਹੀ ਪਾਲ ਸਕਦੇ ਹਾਂ, ਜਾਂ ਐ ਛੱਡ ਕੇ ਪਾਲੋ, ਬਾਹਰ ਚਰਾਂਦ ਹੋਵੇ ਫਿਰ ਬਹੁਤ ਵਧੀਆ ਪਲਦੀ ਆ ਇਹ। ਤੇ ਚਰਾਂਦਾਂ ਮੈਂ ਤੈਨੂੰ ਦੱਸ ਹੀ ਚੁੱਕਿਆ ਵੀ ਚਰਾਂਦਾਂ ਕੁਛ ਤਾਂ ਸਾਡੀਆਂ ਵੀ ਜਾਣੀ ਕਿ ਹੋ ਗਈਆਂ ਸੀਗੀਆਂ ਵੀ ਆਪਾਂ ਮਜਬੂਰੀਆਂ ਬਣ ਜਾਂਦੀਆਂ, ਜਿਵੇਂ ਮਰਜ਼ੀ ਖਰਚੇ ਵੱਧ ਗਏ ਹਨਾ, ਟਿੱਬੇ ਖਤਮ ਹੋ ਗਏ, ਚਰਾਂਦਾਂ ਖਤਮ ਹੋ ਗਈਆਂ, ਨਾਲ ਹੀ ਉਹਨਾਂ ਦੇ ਦਵਾਈਆਂ ਬੂਟੀਆਂ ਬਈ ਨਵੀਂ ਤੋਂ ਨਵੀਂ ਕੰਪਨੀ ਆ ਗਈ, ਘਾਹ ਮਾਰਨ ਵਾਲੀਆਂ ਦਵਾਈਆਂ ਆਈਆਂ, ਉਹਨਾਂ ਨੇ ਜੜ੍ਹਾਂ ਹੀ ਖਤਮ ਕਰਤੀਆਂ ਖੱਬਲਾਂ ਦੀਆਂ। ਉਹ ਬੱਕਰੀਆਂ ਦੀਆਂ ਵੀ ਉਹ ਜੜ੍ਹਾਂ ਖਤਮ ਵਾਲੀ ਗੱਲ ਹੀ ਹੈ, ਜਦੋਂ ਇਹਨਾਂ ਨੂੰ ਮਿਲਦਾ ਕੁਛ ਨਹੀਂ ਖਾਣ ਨੂੰ, ਤਾਂ ਕਰਕੇ ਵੀ ਇਹ ਨੁਕਸਾਨ ਵੀ ਹੈਗਾ। ਘਰੇ ਰੱਖ ਕੇ ਪਾਲਣ ਦਾ ਆਏ ਆ, ਜੇ ਘਰੇ ਆਪਾਂ ਇਹਨਾਂ ਨੂੰ ਜਮਾਂ ਹਰਾ ਹੀ ਸਿੱਟੀ ਚੱਲਾਂਗੇ, ਫਿਰ ਇਹ ਪਿਸ਼ਾਬ ਕਰ ਕਰਕੇ ਇੱਕ ਤਾਂ ਜਗ੍ਹਾ ਗਿੱਲੀ ਕਰ ਦਿੰਦੀਆਂ ਹਨਾ।
ਹੂੰ।
ਜਗ੍ਹਾ ਆਪਣੇ ਕੋਲੇ ਉਨੀ ਕੀ ਹੁੰਦੀ, ਹੋਰ ਆਪਾਂ ਕਿਹੜਾ ਮੁਰੱਬਿਆਂ ਦੇ ਮਾਲਕ ਆ, ਜਾਂ ਜਿਹੜੇ ਮਾਲ ਵਾਲੇ ਭਰਾ ਉਹ ਮੁਰੱਬਿਆਂ ਦੇ ਮਾਲਕ ਹੁੰਦੇ ਆ ਹਨਾ।
ਹਾਂ।
ਤੇ ਵੀ ਉੱਥੇ ਇਹ ਇੱਕ ਤਾਂ ਗਿੱਲਾ ਕਰਦੀਆਂ, ਇੱਕ ਇਹ ਆਪ ਪਿਚਕ ਜਾਂਦੀਆਂ, ਜਿਹੜੀ ਇਹਨਾਂ ਨੂੰ ਸਰੀਰ ਨੂੰ ਲੱਗਣੀ ਹੈ ਨਾ ਕੁਤਰੇ ਵੇ ਪੱਠੇ ਦੀ, ਉਹ ਪਿਸ਼ਾਬ ਰਾਹੀਂ ਨਿਕਲ ਹੀ ਜਾਂਦੀ ਹੈ।
ਤੇ ਬਾਹਰ ਚਰਨਾ ਇਹਨਾਂ ਤੋਂ ਖੁਰਾਂ ਤੋਂ ਵੀ ਇਹਨਾਂ ਨੂੰ ਕੁਛ ਤਾਕਤ ਮਿਲਦੀ ਆ?
ਬਿਲਕੁਲ, ਜੇ ਆਪਾਂ ਬਾਹਰ ਲੈ ਕੇ ਜਾਂਦੇ ਆ, ਜਿਵੇਂ ਦਰਖਤ ਤੇ ਚੜ੍ਹਦੀਆਂ, ਪੌਡੇ ਲਾਉਂਦੀਆਂ ਹਨਾ, ਇੱਕ ਤਾਂ ਗਰੋਥ ਵੱਧਦੀ ਇਹਨਾਂ ਦੀ ਪੂਰੀ ਵਧ ਗਿਆ, ਜਿਹੜੀ ਚੰਗੀ ਨਸਲ ਵਾਲੀ ਆ।
ਹਾਂ।
ਵੈਸੇ ਤਾਂ ਦੇਸੀ ਬਾਹਲੀਆਂ ਜਾਂਦੀਆਂ ਬਾਹਰ ਤਾਂ, ਤੇ ਪਰ ਦੇਸੀ ਦੀ ਕਿਹੜਾ ਗਰੋਥ ਨਹੀਂ ਹੁੰਦੀ, ਜੇ ਉਹੋ ਜਿਹਾ ਉਹਨੂੰ ਪਰਮਾਤਮਾ ਨੇ ਉਹਦੇ ਜੀਨਸ ਬਣਾਏ ਹੈਗੇ, ਓਨਾ ਕੱਦ ਤਾਂ ਉਹ ਕਰਦੀ ਕਰਦੀ ਆ ਹਨਾ।
ਹਾਂ।
ਵੀ ਇੱਕ ਤਾਂ ਪੌਡੇ ਲਾ ਕੇ ਚਰਦੀ ਆ, ਟੂਸਾ ਚਰਨਾ ਇਹਨੇ ਵਧ ਗਿਆ, ਤੇ ਗਰੋਥ ਤਾਂ ਆਪੇ ਹੀ ਹੋਣੀ ਹੈ ਬਈ, ਪੈਰ ਵੀ ਸਹੀ ਰਹਿੰਦੇ, ਲੱਤਾਂ ਜੋ ਵੀ ਹੈਗੇ, ਸਰੀਰ ਇਹਦਾ ਬਹੁਤ ਵਧੀਆ ਰਹਿੰਦਾ।
ਨਹੀਂ, ਜਿਵੇਂ ਘਰੇ ਰੱਖਦੇ ਆ ਆਪਾਂ, ਉਦੋਂ ਤਾਂ ਬਾਹਲੀ ਛੇਤੀ ਨਹੁੰ ਵੱਧ ਜਾਂਦੇ ਆ, ਕਈ ਵਾਰ ਰੇਤਾ ਫਸ ਗਿਆ, ਫਿਰ ਇਹ ਆਪਾਂ ਕਹਿੰਦੇ ਨਾ ਜੀ ਜੇ ਬਣ ਜਾਂਦੇ ਆ, ਲੰਗ ਛੇਤੀ ਮਰਨ ਲੱਗ ਪੈਂਦੀਆਂ, ਕਾਫੀ ਦਿੱਕਤ ਆਉਂਦੀ ਆ।
ਹੂੰ ਹੂੰ ਉਹਦਾ ਮੈਂ ਤੈਨੂੰ ਦੱਸ ਦਿੰਦਾ ਗੱਲ ਵੀ ਜਿਹੜੇ ਨਹੁੰ ਵਧਣ ਦੀ ਆ ਹਨਾ, ਪੌਜ ਕਰੀ, ਜਿਹੜੀ ਖੁਰਾਂ ਦੀ ਗੱਲ ਕਰੀ ਆ ਹਨਾ, ਜਿਵੇਂ ਆਪਾਂ ਮੰਨ ਲਾ ਵਿਹਲੇ ਬਹਿ ਗਏ ਹਨਾ 10 ਦਿਨ, ਤੇ ਆਪਣੇ ਵੀ ਨਹੁੰ ਵਧ ਜਾਂਦੇ ਆ।
ਹਾਂ।
ਤੇ ਇਹੀ ਬੰਦਾ ਜਿਵੇਂ ਆਪਣੇ ਮੰਮੀ ਹੋਰੀਆਂ ਸੀਗੀਆਂ, ਮਾਤਾ ਆਪਣੀਆਂ ਜਾਂ ਤੇਰੀ ਮੰਮਾ, ਉਹ ਭਾਂਡੇ ਮਾਂਜਦੀਆਂ, ਉਹਨਾਂ ਨੇ ਪਤੀਲੀਆਂ 'ਚ ਨਹੁੰ ਘਸਾਉਣੇ ਆ ਹਨਾ, ਭਾਂਡੇ ਮਾਂਜ ਮਾਂਜ ਕੇ ਨਹੁੰ ਵੱਧਦੇ ਹੀ ਨਹੀਂ ਉਹਨਾਂ ਦੇ। ਜਿਹੜੀ ਬੁੜੀ ਭਾਂਡੇ ਮਾਂਜੂਗੀ ਨਾ ਸਵਾਹ ਦੇ ਨਾਲ ਜਾਂ ਕਿਵੇਂ ਵੀ ਮਾਂਜਦੀ, ਉਹ ਨਹੁੰ ਨਾ ਵਧਣਗੇ ਉਹਦੇ, ਭਾਂਡਿਆਂ ਨਾਲ ਹੀ ਘਸ ਘਸ ਕੇ ਨਿੱਕੇ ਰਹਿ ਜਾਂਦੇ ਆ। ਉਵੇਂ ਇਹਨਾਂ ਦਾ ਕੰਮ ਆ, ਜਦੋਂ ਇਹ ਤੁਰਨਗੀਆਂ ਫਿਰਨਗੀਆਂ ਹਨਾ, ਬਾਹਰ ਜਾਣਗੀਆਂ ਤੇ ਨਹੁੰ ਆਪੇ ਹੀ ਘਸਣਗੇ, ਕਿਤੇ ਪੱਕੇ ਥਾਂ ਤੇ, ਕਿਤੇ ਕੱਚੇ ਥਾਂ ਤੇ। ਜਿਹੜੀਆਂ ਆਪਾਂ ਇੱਕ ਥਾਂ ਤੇ ਰੱਖ ਕੇ ਪਾਲਦੇ ਆ, ਉੱਥੇ ਤਾਂ ਨਹੁੰ ਵਧਣੀ ਆ। ਉੱਥੇ ਹੁਣ ਤੇਰੇ ਸਾਹਮਣੇ ਆ, ਆਪਾਂ ਮੈਨੂੰ ਲੱਗਦਾ 20 ਦਿਨ ਨਹੀਂ ਪੈਣ ਦਿੰਦੇ ਜਦੋਂ ਇਹਨਾਂ ਦੇ ਨਹੁੰ ਲਾਹੁਣੇ ਆ ਹਨਾ, 20 ਦਿਨਾਂ ਦੇ ਵਿੱਚ ਦੀ ਕਿੰਨੇ ਨਹੁੰ ਵਧ ਜਾਂਦੇ ਆ। ਤੇ ਆਪਾਂ ਨੂੰ 20 ਦਿਨ ਮਹੀਨੇ ਵਿੱਚ ਦੀ ਘੋਲ ਹੋ ਜੇ ਤਾਂ ਵੱਖਰੀ ਗੱਲ ਆ, ਤੇ ਨਹੀਂ ਪਰ ਆਪਾਂ ਨੂੰ ਮਹੀਨੇ ਵਿੱਚ ਦੀ ਨਹੁੰ ਲਾਹੁਣੇ ਪੈਂਦੇ ਇਹਨਾਂ ਦੇ। ਬਰਬਰੀ ਜਿਹੜੀਆਂ ਆਪਣੀਆਂ ਪੱਕੇ ਥਾਂ ਤੇ ਬੰਨੀਆਂ ਹੋਈਆਂ, ਤੇ ਨਹੁੰ ਤਾਂ ਆਪਾਂ ਨੂੰ ਉਹਨਾਂ ਦੇ ਵੀ ਕਿੰਨੀ ਛੇਤੀ ਲਾਹੁਣੇ ਪੈਂਦੇ ਆ ਹਨਾ।
ਠੀਕ। ਨਹੀਂ, ਇੱਕ ਆਪਾਂ ਗੱਲ ਕਰਦੇ ਹਾਂ, ਆਪਾਂ ਪਹਿਲਾਂ ਵੀਡੀਓ ਪਾਈ ਸੀ ਤੁੰਮਿਆਂ ਤੇ, ਜਦੋਂ ਤੁਸੀਂ ਤੁੰਮੇ ਚੀਰੇ ਸੀ ਹਨਾ, ਅਸੀਂ ਆਪਾਂ ਕਹਿੰਦੇ ਸੀ ਹੱਥਾਂ ਰਾਹੀਂ ਆਪਾਂ ਨੂੰ ਅੰਦਰ ਜਾਂਦਾ, ਮੂੰਹ ਦੇ ਵਿੱਚ ਰਸ ਜਾਣ ਲੱਗ ਪਿਆ।
ਹਾਂ। ਹੂੰ। ਹਾਂ।
ਸੋ ਜਦੋਂ ਬੱਕਰੀਆਂ ਆਪਾਂ ਤੋਰਦੇ ਹਾਂ, ਆਪਣੇ ਤਾਂ ਚਲੋ ਚੱਪਲਾਂ ਪਾਈਆਂ, ਇਹ ਤਾਂ ਨੰਗੇ ਪੈਰੀਂ ਹੋਈਆਂ, ਜਦੋਂ ਇਹ ਜੜੀ ਬੂਟੀਆਂ ਵਿੱਚ ਦੀ ਟੱਪਦੀਆਂ ਕੋਈ ਹਨਾ, ਘਾਵਾਂ ਵਿੱਚ ਦੀ, ਉਦੋਂ ਕੋਈ ਫਰਕ ਪੈਂਦਾ?
ਹੂੰ। ਹਾਂ ਹਾਂ ਹਾਂ, ਪੂਰਾ ਪੈਂਦਾ। ਜਿਹੜਾ ਹੁਣ ਦੁੱਧ ਆਪਣੇ ਘਰੋਂ ਲੈ ਕੇ ਜਾਂਦੇ ਸੈੱਲਾਂ ਵਾਸਤੇ ਵੀ ਬਾਈ ਸੈੱਲ ਘੱਟ ਗਏ ਸਾਡੇ ਤੇ ਦੁੱਧ ਲੈ ਕੇ ਜਾਣਾ, ਉਹ ਨਹੀਂ ਓਨਾ ਅਸਰ ਕਰਦਾਗਾ, ਕਿਉਂਕਿ ਘਰੇ ਵੱਜ ਕੇ ਖਾਂਦੀਆਂ ਇਹ।
ਹਾਂਜੀ।
ਜਿਹੜਾ ਇਹ ਜਿਵੇਂ ਤੂੰ ਨਾ ਵੀ ਜੜੀਆਂ ਬੂਟੀਆਂ ਵੇਚਦੀ ਜਾਂਦੀਆਂ ਤੇ ਜੜੀ ਬੂਟੀ ਮੁੱਛਦੀਆਂ ਤੁਰੀਆਂ ਜਾਂਦੀਆਂ, ਉਦੋਂ ਜਿਹੜਾ ਇਹਦਾ ਦੁੱਧ ਆ ਉਹ ਗੁਣਕਾਰੀ ਆ।
ਹਾਂ।
ਉਹ ਭਾਵੇਂ ਕਿੰਨੇ ਬੰਦੇ ਦੇ ਸੈੱਲ ਘੱਟ ਆ, ਕਿੰਨੇ ਡਾਊਨ ਆ, ਉਹ ਅੱਪ ਕਰਦਾ ਸੈੱਲਾਂ ਨੂੰ।
ਠੀਕ ਆ।
ਜਿਹੜਾ ਉਹ ਦੁੱਧ ਆ ਨਾ ਜੜੀਆਂ ਬੂਟੀਆਂ ਦੇ ਵਿੱਚ ਦੀ ਲੰਘ ਕੇ ਗਈਆਂ।
ਨਹੀਂ ਨਹੀਂ, ਉਹ ਤਾਂ ਚਲੋ ਉਹ ਖਾਦਾ ਹਨਾ, ਜਦੋਂ ਲੰਘਦੀਆਂ ਉਦੋਂ ਵੀ ਇਹਨਾਂ ਨੂੰ ਕੋਈ ਫਰਕ ਪੈਂਦਾ?
ਹੂੰ। ਮੈਡੀਟੇਸ਼ਨ ਹੀ ਆ ਮੰਨ ਲੈ ਇੱਕ ਤਰ੍ਹਾਂ ਦਾ।
ਹਾਂ।
ਜਦੋਂ ਲੰਘਦੀ ਹੈ, ਪਹਿਲੀ ਗੱਲ ਤਾਂ ਜੜੀਆਂ ਬੂਟੀਆਂ ਰਹੀਆਂ ਹੀ ਨਹੀਂ।
ਬੱਚਿਆਂ ਦੀ ਗੱਲ ਕਰੀਏ, ਬੱਚੇ ਵੀ ਤਾਂ ਮਾਲ ਵਾਲੇ ਨਾਲ ਹੀ ਲਿਜਾਂਦੇ ਆ ਛੋਟੇ 2 ਮਹੀਨੇ ਦਾ ਕਰਕੇ।
ਉਹ ਲੈ ਜਾਂਦੇ ਆ 2 ਮਹੀਨਿਆਂ ਦਾ ਕਰਕੇ, 2-3 ਮਹੀਨਿਆਂ ਦਾ ਬੱਚਾ ਜਦੋਂ ਹੋ ਜਾਂਦਾ ਨਾ, ਉਦੋਂ ਲੈ ਕੇ ਜਾਂਦੇ ਆ।
ਹਾਂ। ਠੀਕ ਆ। ਤੇ ਤੇ ਫਿਰ ਉਹ ਬੱਚੇ ਜ਼ਿਆਦਾ ਤੰਦਰੁਸਤ ਤੇ ਫੁੱਲਦੇ ਹੈਗੇ ਜੇ ਉਹ ਚੰਗੀ ਕੁਆਲਿਟੀ ਦੇ ਹੋਣ, ਹਨਾ, ਵਧੀਆ ਉਹਦੇ ਤਕੜੇ ਹੋਣ ਸਰੀਰ।
ਹੂੰ ਹਾਂ, ਨਹੀਂ ਉਹਦੇ ਵਿੱਚ ਐ ਹੁੰਦਾ ਕੁਆਲਿਟੀ ਕੋਈ ਹੋਵੇ, ਜੇ ਦੇਸੀ ਬੱਚਾ ਨਾ, ਦੇਸੀ ਬੱਚਾ ਵੀ ਪੂਰਾ ਵਜਨ ਕਰ ਦਿੰਦਾ, ਜੇ ਉਹਦਾ ਕੱਦ ਬੇਸ਼ੱਕ ਘੱਟ ਰਹਿੰਦਾ ਪਰ ਵਜਨ 'ਚ ਬਹੁਤ ਹੋ ਜਾਂਦਾ ਉਹ, ਜੇ ਮਾਂ ਦਾ ਦੁੱਧ ਵਧੀਆ ਮਿਲਦਾ ਨਾ ਉਹਨੂੰ।
ਹਾਂ। ਹੂੰ।
ਘਰੇ ਵੀ ਹੁਣ ਜਿਹੜੇ ਮਾਲ ਵਾਲੇ ਹੁੰਦੇ ਉਹ ਐ ਨਹੀਂ ਭੁੱਖਾ ਹੀ ਮਾਰਦੇ ਆ ਬੱਚਿਆਂ ਨੂੰ ਵੀ ਦੋ ਟਾਈਮ ਹੀ ਦੁੱਧ ਪਿਆਉਂਦੇ ਆ।
ਨਹੀਂ।
ਉਹ ਨਾ ਪਤਾ ਕੀ ਕਰਦੇ ਆ, ਉਹ ਸੁਬਾਹ ਲਾਂਗੀ ਲੈ ਕੇ ਆਉਂਦੇ ਆ। ਗੱਲ ਫੇਰ ਉੱਥੇ ਹੀ ਆ ਜਾਂਦੀ ਆ ਵੀ ਪਹਿਲਾਂ ਮਲੇ ਹੁੰਦੇ ਸੀਗੇ, ਮਲਾਂ ਨੂੰ ਵੱਢ ਲਿਆਉਂਦੇ ਲਾਂਗੀ ਬੇਰੀਆਂ, ਉਹ ਬੱਚੇ ਖਾਈ ਜਾਂਦੇ ਸਾਰੀ ਦਿਹਾੜੀ।
ਹੂੰ।
ਹੁਣ ਉਹ ਚੀਜ਼ਾਂ ਰਹੀਆਂ ਹੀ ਨਹੀਂ ਗੀਆਂ।
ਠੀਕ ਹੈ।
ਮਲੇ ਬੇਰੀਆਂ ਆਪਣੇ ਆਲੇ ਦੁਆਲੇ ਹੀ ਵਿਖਾ ਦੇ, ਨਾ ਤਾਂ ਬੇਰੀ ਰਹੀ ਆ ਕਿਤੇ, ਨਾ ਕਿਸੇ ਪਾਸੇ ਮਲਾ, ਚਾਰ ਚਫੇਰੇ ਕਣਕਾਂ ਦੇ ਚਾਰ ਚਫੇਰੇ ਝੋਨਾ ਹੁੰਦਾ, ਕੋਈ ਫਲਦਾਰ ਬੂਟਾ ਨਹੀਂ ਰਿਹਾ, ਕੋਈ ਛਾਂ ਵਾਲਾ ਦਰਖਤ ਹੈ ਨਹੀਂ ਗਾ। ਲੋਕਾਂ ਨੇ ਵੱਡੇ ਵੱਡੇ ਟੱਕ ਬਣਾ ਲਏ ਆਪਦੇ ਵੀ ਟਰੈਕਟਰ ਸੌਖਾ ਲੰਘ ਜੇ, ਸਾਡਾ ਪਾਣੀ ਸੌਖਾ ਲੱਗ ਜੇ, ਉਹ ਚੀਜ਼ਾਂ ਨਹੀਂ ਰਹੀਆਂ ਹੈਗੀਆਂ।
ਬਾਕੀ ਉਵੇਂ ਬੱਚੇ ਵੇਟ ਕਰ ਜਾਂਦੇ ਆ? ਵੇਟ।
ਵੇਟ ਕਰਦੇ ਆ, ਦੁੱਧ ਨਾਲ ਹੀ ਵੇਟ ਕਰਨਾ। ਬੱਕਰੀਆਂ ਬਾਹਰ ਚਰ ਕੇ ਆਉਂਦੀਆਂ, ਦੁੱਧ ਹੁੰਦਾ।
ਹੂੰ।
ਦੁੱਧ ਕਦੋਂ ਘਟਦਾ? ਦੁੱਧ ਘਟਦਾ ਉਦੋਂ ਜਦੋਂ ਜ਼ਿਆਦਾ ਸਿਆਲ ਹੁੰਦੇ ਆ ਗੂੜੇ, ਹਨਾ, ਜਿਵੇਂ ਹੁਣ ਸਿਆਲ ਆ ਗੂੜਾ, ਇਹਨਾਂ ਦਿਨਾਂ 'ਚ ਦੁੱਧ ਘਟ ਜਾਂਦੀ ਬੱਕਰੀ, ਧੁੰਦ ਪੈਂਦੀ ਹੁੰਦੀ ਹੈ।
ਹਾਂ।
ਵੈਸੇ ਤਾਂ ਹੁਣ ਤਾਂ ਮੌਸਮ ਐਤਕੀ ਤਾਂ ਬਹੁਤ ਵਧੀਆ ਲੱਗਿਆ, ਜਾਂ ਜਮਾਂ ਜਦੋਂ ਜੇਠ ਹਾੜ ਹੁੰਦੇ ਆ ਉਦੋਂ ਦੁੱਧ ਸੁੱਕ ਜਾਂਦੀਆਂ ਬੱਕਰੀਆਂ।
ਹਾਂ। ਠੀਕ ਹੈ।
ਜੇਠ ਹਾੜ 'ਚ ਪਾਣੀ ਬਹੁਤ ਘੱਟ ਮਿਲਦਾ ਬੱਕਰੀਆਂ ਨੂੰ। ਉਦੋਂ ਤਾਂ ਆਪਣੇ ਤਾਂ ਮੋਟਰਾਂ ਵਾਲੀ ਲਾਈਟ ਵੀ ਨਹੀਂ ਆਉਂਦੀ ਤੇ ਸੂਆ ਵੀ ਬੰਦ ਹੋ ਜਾਂਦਾ ਹਨਾ ਕਣਕ ਆਈਆਂ 'ਚ ਉਦੋਂ, ਵਿਸਾਖੀ ਤੋਂ ਬਾਅਦ ਲੇਟ ਆਉਂਦਾ, ਤੇ ਇੱਕ ਲੋ ਵਗਦੀ ਹੁੰਦੀ ਆ, ਹਰਾ ਚਾਰਾ ਹੁੰਦਾ ਹੀ ਨਹੀਂ ਉਦੋਂ ਤਾਂ।
ਹਾਂ।
ਬਾਅਦ 'ਚ ਕਿਤੇ ਜੋ ਝੋਨੇ ਝੋਨੇ ਲੱਗਦੇ ਮਾੜਾ ਮੋਟਾ ਫਟਾਰਾ ਜਿਹਾ ਹੁੰਦਾ, ਇੱਕ ਉਦੋਂ ਦੁੱਧ ਘਟਦੀਆਂ ਬੱਕਰੀਆਂ।
ਠੀਕ ਆ।
ਹਾਂ,
ਚਲੋ ਠੀਕ ਹੈ, ਤੇ ਫਿਰ ਆਪਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਆਪਾਂ ਬਈ ਸੁਨੇਹਾ ਇਹੀ ਆ ਵੀ ਜਦੋਂ ਆਪਾਂ ਇਹ ਕੰਮ ਕਰਦੇ ਆ ਵੀ ਦਿਲ ਲਾ ਕੇ ਕਰੋ, ਭਾਵੇਂ ਤਾਂ ਘਰੇ ਰੱਖ ਕੇ ਪਾਲੋ ਹਨਾ, ਤੇ ਭਾਵੇਂ ਬਾਹਰ ਲਿਜਾ ਕੇ।
ਠੀਕ ਆ ਜੀ।
ਜਿਹੜਾ ਬੰਦਾ ਬਾਹਰ ਲਿਜਾ ਕੇ ਪਾਲਦਾ ਉਹ ਵੀ ਕਾਮਯਾਬ ਆ, ਜਿਹੜਾ ਘਰੇ ਰੱਖਦਾ ਨਾ ਕਾਮਯਾਬ ਉਹ ਵੀ ਹੈਗਾ।
ਹਾਂ।
ਉਹ ਕਾਮਯਾਬ ਐ ਆ ਵੀ ਕਿਤੋਂ ਨਾ ਕਿਤੋਂ ਲਿਆ ਕੇ ਬਈ ਟਾਈਮ ਹੈਗਾ ਤੁਹਾਡੇ ਕੋਲੇ, ਹਰਾ ਚਾਰਾ ਪਾਓ ਇਹਨਾਂ ਨੂੰ, ਸੁੱਕਾ ਪਾਓ, ਗਿੱਲਾ ਪਾਓ, ਪਰ ਇਹਨਾਂ ਦਾ ਢਿੱਡ ਭਰ ਲਓ। ਕਾਮਯਾਬੀ ਐ, ਇਹ 'ਚ ਘਾਟਾ ਕੋਈ ਨਹੀਂਗਾ, ਪਰ ਦਿਲ ਲਾ ਕੇ ਕੰਮ ਕਰੋ।
ਧੰਨਵਾਦ।
ਓਕੇ ਜੀ, ਧੰਨਵਾਦ ਜੀ।